ਤੁਸੀਂ ਦੇਖ ਰਹੇ daily public time news channel ਤੇ ਅੱਜ ਸਾਡੀ ਪ੍ਰੈਸ ਦੀ ਟੀਮ ਚੀਚਾ ਭਕਨਾ ਪਹੁੰਚੀ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੀਚੇ ਤੋਂ ਬਾਬਾ ਜੀ ਦਾ ਲੜੀਵਾਰ ਚੱਲ ਰਿਹਾ ਸਮਾਗਮ। ਇਹਨਾਂ ਦਾ ਜਨਮ ਦਿਹਾੜਾ ਅੱਜ ਬਾਬਾ ਜੀ ਦਾ ਚੱਲ ਰਿਹਾ, ਸ਼ੁਰੂ ਹੋ ਗਿਆ 18 ਤੋਂ ਨਗਰ ਕੀਰਤਨ ਜਾਏਗਾ ਬਾਬਾ ਜੀ ਦੀ ਸਮਾਧ ਤੇ। ਵਾਹਿਗੁਰੂ ਜੀ ਕਾ ਖਾਲਸਾ।
ਜੈਤਸਰੀ ਮਹਲਾ ਚੌਥਾ। ਜਿਨ ਹਰਿ ਹਿਰਦੇ ਨਾਮ ਨ ਵਸਿਓ। ਦੀਪ ਨਹੀਂ ਬੇਦਾ ਕਰਿਓ ਪੂਜੋ ਪਾਤੀ। ਕਰ
ਤੁਸੀਂ ਦੇਖ ਰਹੇ daily public time news channel ਤੇ
ਗੋਪਾਲ ਤੇਰਾ
ਚੀਚਾ ਵਿਖੇ ਲੜੀਵਾਰ ਸ੍ਰੀ ਅਖੰਡ ਪਾਠ
ਤਿਨ ਕੇ ਕਾਜ ਸਵਾਰ ਚਾਰ। ਗਾੜ ਸੀਤਾ ਵਾਂਗੋਂ ਕੀ ਤਿਨ ਨਾਮੀ ਜੀਵਨ ਬਿਰਥਾ। ਬਿਨ ਗੁਰ ਮੂੜ ਪੈ ਹੈ ਮਨਮੁਖ, ਤੇ ਮੋਹ ਮਾਇਆ ਮਿਲ ਫਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਰੇ ਰਤਨ ਨਾਮ ਹਰ ਬਸਿਆ, ਗੁਰ ਹੱਥ ਧਰਿਓ ਮੇਰੇ ਮੋਲਕ ਹੈ ਭਾਰੀ, ਬਿਨ ਘਾਹ ਕਮੀ ਕਾ ਕਾਖਾ। ਰਤਨ ਗਾ ਗੁਰ ਸਾਧੂ ਦੇਖਿਓ, ਤਬ ਰਤਨ ਬਖਾਨੋ ਲੱਖ। ਧਰਮ ਰਾਏ ਦਰ
ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦਾ ਸਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਚੀਚੇ ਦੀਆਂ ਸਰਬੱਤ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਬੜੀ ਧੂਮਧਾਮ ਨਾਲ ਮਨਾ ਰਹੀਆਂ ਨੇ। ਕੱਲ੍ਹ 15 ਤਰੀਕ ਤੋਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਨੇ। ਇਸੇ ਤਰ੍ਹਾਂ 18 ਤਰੀਕ ਨੂੰ ਨਗਰ ਕੀਰਤਨ ਚੱਬਾ ਸਾਹਿਬ ਜੀ ਵਿਖੇ ਸਮਾਪਤੀ ਹੋਵੇਗੀ। 20 ਤੇ 21 ਫਰਵਰੀ ਨੂੰ ਪੰਥ ਦੇ ਪ੍ਰਸਿੱਧ ਢਾਡੀ ਜਥੇ, ਰਾਗੀ ਜਥੇ, ਸਿੰਘ ਸਾਹਿਬਾਨ, ਸਮੂਹ ਸੰਪਰਦਾਵਾਂ ਦੇ ਮੁਖੀ ਪਹੁੰਚ ਰਹੇ ਨੇ। ਸਰਬੱਤ ਸੰਗਤਾਂ ਪੂਰਾ ਹਫ਼ਤਾ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਦੇ ਦਰੋਂ ਘਰੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸ਼ੋਭ ਯਾਤਰਾ ਕਿੰਨੇ ਵਜੇ ਨਿਕਲਣੀ ਜੀ, ਕਿੰਨੀ ਤਰੀਕ ਨੂੰ ਨਿਕਲਣੀ?
18 ਫਰਵਰੀ ਨੂੰ 10 ਵਜੇ ਨਗਰ ਕੀਰਤਨ ਸਾਹਿਬ ਆਰੰਭ ਹੋ ਕੇ ਭਕਨਾ ਵੱਖ-ਵੱਖ ਨਗਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਚੱਬਾ ਸਾਹਿਬ ਜੀ ਵਿਖੇ 3 ਵਜੇ ਪਹੁੰਚੇਗਾ। ਉਪਰੰਤ ਉੱਥੋਂ ਵਾਪਸੀ ਹੋ ਕੇ 6-7 ਵਜੇ ਤੱਕ ਸਮਾਪਤੀ ਪੂਰੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ ਧੰਨ ਬਾਬੇ ਨੌਧ ਸਿੰਘ, ਬਾਬੇ ਦੀਪ ਸਿੰਘ, ਜੱਸਾ ਸਿੰਘ, ਭੋਲੇ ਦੇ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ ਧੰਨ ਬਾਬੇ ਨੌਧ ਸਿੰਘ, ਬਾਬੇ ਦੀਪ ਸਿੰਘ, ਜੱਸਾ ਸਿੰਘ, ਭੋਲੇ ਦੇ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਦੇਗ ਤੇਗ ਫਤਿਹ ਗੁਰਬਰ ਅਕਾਲ। ਬੋਲੇ
ਸੋ ਨਿਹਾਲ।
ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਸੰਤ ਬਾਬਾ ਮੰਗਲ ਸਿੰਘ ਜੀ ਸਤਨਾਣੀ ਸਾਹਿਬ ਵਾਲਿਆਂ ਦੀ ਸੰਪਰਦਾ ਦੇ ਵਿੱਚੋਂ ਸੰਤ ਬਾਬਾ ਭੋਲਾ ਸਿੰਘ ਜੀ ਦੇ ਵੇਲੇ ਤੋਂ ਹੀ ਇਹ ਨਗਰ ਕੀਰਤਨ ਸਜਦੇ ਨੇ, ਜੋੜ ਮੇਲੇ ਮਨਾਏ ਜਾਂਦੇ ਨੇ ਤੇ ਉਦੋਂ ਤੋਂ ਹੀ ਇਹ ਪ੍ਰਥਾ ਹੈ ਕਿ ਪੂਰੇ ਇਲਾਕੇ ਦੇ ਵਿੱਚ ਸਰਬੱਤ ਸੰਗਤਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। 15 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਸਰਬੱਤ ਸੰਗਤਾਂ ਗੁਰੂ ਕੇ ਲੰਗਰ ਇੱਥੇ ਬਾਬਾ ਨੌਧ ਸਿੰਘ ਦੇ ਸਥਾਨਾਂ ਤੇ ਆਣ ਕੇ ਛਕੋ ਤੇ ਆਪਣੇ ਸੱਜਣਾ, ਮਿੱਤਰਾਂ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਮੈਸੇਜ ਭੇਜ ਕੇ ਇਹਨਾਂ ਜੋੜ ਮੇਲਿਆਂ ਦੇ ਵਿੱਚ ਪਹੁੰਚਣ ਦੀ ਮਹਾਰਾਜ ਸਰਬੱਤ ਨੂੰ, ਸੰਗਤਾਂ ਨੂੰ ਸੰਗਤ ਬਣਾਵੇ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਓ। ਇੱਥੇ 15 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਦੋਨੇ ਹੀ ਲੰਗਰ ਚੱਲਣੇ ਨੇ। ਜਿੱਥੇ ਆਤਮਾ ਦੀ ਖੁਰਾਕ ਗੁਰਬਾਣੀ ਦੇ ਲੰਗਰ ਚੱਲਣੇ ਨੇ, ਉੱਥੇ ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਦੇਸ਼ਾਂ ਨਿਵੇਸ਼ਾਂ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਯੂਪੀ ਦੇ ਵਿੱਚੋਂ ਸੰਗਤਾਂ ਆਣ ਕੇ ਬੜੀ ਧੂਮ ਧਾਮ ਦੇ ਨਾਲ ਜੋੜ ਮੇਲਾ ਮਨਾਉਂਦੀਆਂ ਨੇ।
ਸਰਬੱਤ ਸੰਗਤਾਂ ਨੂੰ ਮਹਾਰਾਜ ਬਲ ਉਦਮ ਬਖਸ਼ੋ ਤੇ ਸਰਬੱਤ ਸੰਗਤਾਂ ਇਹਨਾਂ ਜੋੜ ਮੇਲਿਆਂ ਦੇ ਵਿੱਚ ਆਪਣੇ ਦਸਵੰਧ ਭੇਟਾ ਕਰਕੇ ਸ਼ਹੀਦਾਂ ਦੇ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰੋ ਜੀ। ਜੈਕਾਰਾ ਬੁਲਾਵੇ, ਫਤਿਹ ਪਾਵੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਬਾਬਾ ਆਕਾ ਸਿੰਘ ਜੀ, ਬਾਬਾ ਆਗਿਆ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦਾ ਜੋ ਲੋਅ ਤਪ ਰਹੀ ਹੈ ਔਰ ਸਾਡੀਆਂ ਭੈਣਾਂ ਔਰ ਸਤਿਕਾਰਯੋਗ ਬੀਬੀਆਂ ਵੱਲੋਂ ਲੋਅ ਦੇ ਉੱਪਰ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ, ਜਿਹਦੀਆਂ ਲਾਈਵ ਤਸਵੀਰਾਂ ਅਸੀਂ ਪਿੰਡ ਚੀਚੇ ਤੋਂ ਦਿਖਾ ਰਹੇ ਹਾਂ, ਜਿੱਥੇ ਸਾਲਾਨਾ ਜੋੜ ਮੇਲਾ ਬਾਬਾ ਨੌਧ ਸਿੰਘ ਜੀ ਦਾ ਚੱਲ ਰਿਹਾ, ਜਿਹਦੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਔਰ ਇਹ ਮਹਾਂਪੁਰਸ਼ ਬਾਬਾ ਬਲਦੇਵ ਸਿੰਘ ਜੀ ਜੋ ਜਾਪ ਕਰ ਰਹੇ ਵਾਹਿਗੁਰੂ ਜੀ ਦਾ। ਵਾਹਿਗੁਰੂ ਦਾ ਲਫ਼ਜ਼ ਵਾਵੇ ਨਾ ਵਿਸ਼ਨੂੰ, ਹਾਹੇ ਨਾ ਹਰੀ, ਗੱਗੇ ਨਾ ਗੋਬਿੰਦ, ਰਾਰੇ ਨਾ ਰਾਮ। ਚੌਂ ਅੱਖਰੋਂ ਕੀ ਬਾਣੀ ਚਾਬੀ ਗੜ ਕਾ ਖੋਲੇ, ਗਾਇ ਖੋਲੇ ਖੋਲਿਆ ਤਾਂ ਹਰੀ ਕਾ ਦਰਸ਼ਨ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੰਗਤਾਂ ਨੂੰ ਚੜ੍ਹਦੀ ਕਲਾ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸ਼ਹੀਦ ਬਾਬਾ ਨੌਧ ਸਿੰਘ ਜੀ ਦਾ ਜਨਮ ਦਿਹਾੜਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। 17 ਤਰੀਕ ਤੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਨੇ, 15 ਤਰੀਕ ਤੋਂ ਆਰੰਭ ਨੇ, 18 ਤਰੀਕ ਨੂੰ ਨਗਰ ਕੀਰਤਨ ਸਜਾਏ ਜਾਣੇ ਨੇ ਪਿੰਡ ਚੀਚੇ ਤੋਂ ਚੱਬਾ ਸਾਹਿਬ ਤੱਕ। ਜਿਹੜੀ ਸਮਾਪਤੀ ਆ, ਉਹ 20 ਤੇ 21 ਤਰੀਕ ਨੂੰ ਦੀਵਾਨ ਸਮਾਗਮ ਚੱਲਣੇ ਨੇ। ਉੱਚ ਪੱਧਰ ਤੇ ਵਧੀਆ ਜਥੇ, ਢਾਡੀ, ਕਵੀਸ਼ਰ, ਰਾਗੀ ਜਥੇ ਪਹੁੰਚ ਰਹੇ ਨੇ। ਆਪ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੋਂ ਤੱਕ ਵੀ ਆਵਾਜ਼ ਸੁਣਦੀ ਆ, ਜਲਦੀ ਤੋਂ ਜਲਦੀ ਸਮਾਂ ਕੱਢ ਕੇ ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰਨੇ ਤੇ ਆਪ ਦਾ ਕੀਮਤੀ ਸਮਾਂ ਸਫਲ ਗੁਰੂ ਨਾਨਕ ਸਾਹਿਬ ਕਰਨ, ਆਪਦੀਆਂ ਆਈਆਂ ਹੋਈਆਂ ਯਾਤਰਾ ਸਫਲ ਕਰਕੇ ਜੀਵਨ ਬਣਾਉਣ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ ਬਖਸ਼ਣ। ਜੋ ਵੀ ਜੀ ਆਵੇ, ਰਾਜੀ ਜਾਵੇ, ਉੱਠਦਾ ਬਹਿੰਦਾ ਵਾਹਿਗੁਰੂ ਸਦਾ ਹੀ ਆਪ ਜੀ ਦਾ ਨਾਮ ਧਿਆਵੇ। ਨਾਨਕ ਨਾਨਕ ਚੜ੍ਹਦੀ ਕਲਾ, ਸਰਬੱਤ
ਤੇਰੇ ਭਾਣੇ
ਤੇ ਮਹਾਰਾਜ ਜੀ, ਇਹ ਸਾਲਾਨਾ ਮਨਾਇਆ ਜਾ ਰਿਹਾ ਜੋੜ ਮੇਲਾ ਜੀ?
ਹਾਂਜੀ ਹਾਂਜੀ, ਸਾਲਾਨਾ ਜੀ, ਜੱਦੀ ਪਹਿਲਾਂ ਤੋਂ ਹੀ 363ਵਾਂ ਹੈਗਾ ਜੀ।
363ਵਾਂ ਜੀ। ਤੇ ਇੱਥੇ ਅੰਮ੍ਰਿਤ ਸੰਚਾਰ ਵੀ ਜਿਹੜਾ
ਅੰਮ੍ਰਿਤ ਸੰਚਾਰ ਅੱਗੋਂ ਪਿੱਛੋਂ ਰੱਖੀਦਾ ਜੀ, ਮੇਲੇ ਦੇ ਵਿੱਚ ਨਹੀਂ। ਅੱਗੋਂ ਪਿੱਛੋਂ ਸਮਾਂ ਕੱਢ ਕੇ ਰੱਖੀਦਾ ਵਾ, ਫਿਰ ਖੁੱਲਾ ਸਮਾਂ ਹੁੰਦਾ ਵਾ, ਫਿਰ ਅੰਮ੍ਰਿਤ ਸੰਚਾਰ ਉਦੋਂ ਕਰਵਾਈਦਾ।
ਠੀਕ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਜੀ, ਤੇ ਇਹਦੇ ਬਾਰੇ ਕਦੋਂ ਆਪਣਾ ਮਹਾਨ ਨਗਰ ਕੀਰਤਨ ਸਜਾਇਆ ਜਾਣਾ ਤੇ ਕਿੰਨੇ ਵਜੇ ਚੱਲਣਾ ਤੇ ਕਿੱਥੋਂ ਆਰੰਭ ਹੋਣਾ ਜੀ ਤੇ ਕਿੱਥੇ ਸਮਾਪਤੀ ਹੈ ਜੀ?
ਹਾਂਜੀ, ਇਹ ਕੱਲ 15 ਤਰੀਕ ਤੋਂ ਲੜੀ ਆਰੰਭ ਹੈ ਅਖੰਡ ਪਾਠ ਸਾਹਿਬਾਂ ਦੀ, ਤੇ 17 ਤਰੀਕ ਨੂੰ ਭੋਗ ਪੈਣੇ ਨੇ। 18 ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਣਾ ਵਾ ਪਿੰਡ ਚੀਚੇ ਤੋਂ ਚੱਬਾ ਸਾਹਿਬ ਤੱਕ। ਹੋਰ ਬਹੁਤ ਉੱਚ ਪੱਧਰ ਤੇ ਢਾਡੀ ਜਥੇ ਕਵੀਸ਼ਰ 20 ਤੇ 21 ਤਰੀਕ ਨੂੰ ਪਹੁੰਚ ਰਹੇ ਨੇ ਆਪ ਜੀ ਨੂੰ ਹਰ ਜਸ ਸੁਣਾਉਣ ਵਾਸਤੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਦਾ।
ਇੱਕ ਬੇਨਤੀ ਜੀ ਮਹਾਰਾਜ ਜੀ, ਜੋ ਸੋਭਤ ਨੇ ਲੜੀਵਾਰ ਚੱਲ ਰਹੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹ ਸ੍ਰੀ ਅਖੰਡ ਪਾਠ ਕਿੰਨੇ ਰਖਾਏ ਗਏ ਜੀ?
ਇਹ ਜੀ 25 ਅਖੰਡ ਪਾਠ ਸਾਹਿਬ ਰਖਾਏ ਗਏ, 25 25 ਇਸ ਤਰ੍ਹਾਂ ਅਖੰਡ ਪਾਠ ਰਖਾਏ ਜਾਣੇ ਆ ਜੀ।
ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਹਰਜੀਤ ਸਿੰਘ ਜੀ, ਅੰਮ੍ਰਿਤਸਰ।